ਹਾਂ ਵੀ ਭਰਾਓ, ਮੈਂ ਬਲਦੇਵ ਸਿੰਘ ਜੀਰਾ, ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ। ਬਹੁਤ ਜ਼ਰੂਰੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਸੀਗੀ, ਜਿਹੜੀ ਸਮਝ ਲਓ ਵੀ ਸਿੱਧਾ ਸਾਡੀ ਕਿਸਾਨੀ ਤੇ ਸਾਡੇ ਡੇਅਰੀ ਫਾਰਮਾਂ ਤੇ ਅ, ਸਿੱਧਾ ਹਮਲਾ ਵਾ। ਅ, ਜਿਹੜਾ ਮੀਡੀਆ ਨੇ ਹੁਣ ਤੱਕ ਰੌਲਾ ਪਾਇਆ ਵੀ ਮੋਦੀ ਵਿਸ਼ਵ ਗੁਰੂ ਆ, ਅ, ਇੱਕ ਵਾਰੀ ਅਮਿਤ ਸ਼ਾਹ ਨੇ ਕਿਹਾ ਸੀਗਾ ਵੀ ਪੂਰੀ ਦੁਨੀਆ ਦੇ ਵਿੱਚ ਮੋਦੀ ਤੋਂ ਪੁੱਛੇ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾਗਾ। ਮਤਲਬ ਕਹਿਣ ਦਾ ਮਤਲਬ ਕੀ ਕਿ ਪੂਰੀ ਅਹ, ਪੂਰੇ ਦੇਸ਼ ਨੂੰ ਜਿਸ ਤਰ੍ਹਾਂ ਬੇਵਕੂਫ ਬਣਾਇਆ ਵਾ ਨਕਲੀ ਮੋਦੀ ਦੀ ਛਵੀ ਘੜ ਕੇ ਵੀ ਇਹ ਤਾਂ ਬਹੁਤ ਵੱਡਾ ਲੀਡਰ ਆ, ਬਹੁਤ ਮਾਨਤਾ ਵਾ ਇਹਦੀ, ਉਹਦੀ ਫੂਕ ਨਿਕਲੀ ਆ ਤੇ ਨਿ- ਕੱਢੀ ਆ ਟਰੰਪ ਨੇ। ਟਰੰਪ ਨੇ ਕਿਵੇਂ ਕੱਢਤੀ? ਅਮਰੀਕਾ ਤੇ ਭਾਰਤ ਦੇ ਵਿੱਚ ਸਮਝੌਤਾ ਹੋ ਗਿਆ, ਮੱਕਾ, ਸੋਇਆਬੀਨ, ਕਪਾਹ ਇਹ ਹੁਣ ਅਮਰੀਕਾ ਤੋਂ ਆਇਆ ਕਰੂਗਾ ਤੇ ਜਿਹੜੇ ਸਾਡੇ ਡੈਰੀ ਅਹ, ਦ- ਦੁੱਧ ਨਾਲ ਜੁੜੇ ਪ- ਹੈਗੇ ਆ ਚੀਜ਼ਾਂ ਜਿਹੜੀਆਂ, ਪਨੀਰ ਲਾ ਲਓ, ਕਰੀਮ ਲਾ ਲਓ ਜਾਂ ਹੋਰ ਘਿਓ ਲਾ ਲਓ, ਜਿੰਨੀਆਂ ਵੀ ਚੀਜ਼ਾਂ, ਉਹ ਵੀ ਸਮਝੌਤਾ ਹੋ ਗਿਆ। ਜਿੰਨੇ ਪ- ਡੈਰੀ ਨਾਲ ਜੁੜੇ ਪ੍ਰੋਡਕਟ ਆ, ਉਹ ਵੀ ਸਾਰੇ ਹੁਣ ਅਮਰੀਕਾ ਚੋਂ ਆਇਆ ਕਰਨਗੇ। ਕਹਿਣ ਦਾ ਭਾਵ ਤੁਹਾਡੀ ਕਿਸਾਨੀ ਵੀ ਗਈ, ਮੱਕਾ ਤੁਹਾਡਾ ਕਿਉਂਕਿ ਉਧਰੋਂ ਲਿਆ ਕੇ ਸਸਤਾ ਪੈਣਾ ਇਹਨਾਂ ਨੂੰ, ਕਪਾਹ ਦਾ ਪਹਿਲਾਂ ਹੀ ਸਮਝੌਤਾ ਕਰ ਲਿਆ, ਸੋਇਆਬੀਨ ਵੀ ਉਧਰੋਂ ਲਿਆ ਰਹੇ ਆ ਤੇ ਨਾਲ ਜਿਹੜਾ ਸਾਡਾ ਸਹਾਇਕ ਧੰਦਾ, ਮੁੱਖ ਸਹਾਇਕ ਧੰਦਾ ਸੀ ਖੇਤੀਬਾੜੀ ਦੇ ਨਾਲ ਨਾਲ ਜਿਹੜਾ ਡੇਅਰੀ ਫਾਰਮ ਦਾ, ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੇ ਖਤਮ ਕਰਨ ਦਾ ਪੂਰੀ ਪਲੈਨਿੰਗ ਕਰ ਲਈ ਆ। ਹੁਣ ਇੱਕ ਪਾਸੇ ਵਿਸ਼ਵ ਗੁਰੂ ਜਿਹੜਾ ਬਣਾਇਆ ਸੀ, ਉਹ ਜਿਸ ਤਰ੍ਹਾਂ ਗੋਡਿਆਂ ਭਾਰ ਹੋਇਆ, ਤੇ ਸਾਡੇ ਸਾਹਮਣੇ ਇੱਕ ਸਵਾਲ ਜ਼ਰੂਰ ਆਉਂਦਾ ਵਾ ਵੀ ਕੀ ਕਾਰਨ ਰਹੇ ਹੋਣਗੇ ਵੀ ਇਹ ਸਮਝੌਤੇ ਕਰਨੇ ਪੈ ਗਏ, ਜਦੋਂ ਕਿ ਪਤਾ ਸੀਗਾ ਵੀ ਇਹ ਤਾਂ ਵਿਰੋਧ ਹੋਊਗਾ। ਕਿਸਾਨਾਂ ਦੀ ਬਲੀ ਕਿਹੜੇ ਕ- ਕ- ਕਿਸ ਦਬਾਅ ਦੇ ਕਰਕੇ ਬਲੀ ਦੇਤੀ? ਡੈਰੀ ਫਾਰਮ ਵਾਲਿਆਂ ਦੀ ਬਲੀ ਕਿਸ ਦਬਾਅ ਦੇ ਕਰਕੇ ਦੇਤੀ? ਦਬਾਅ ਕਾਹਦਾ ਭਰਾਵੋ? ਇਹਨਾਂ ਨੇ ਅਸਲ ਵਿੱਚ ਜਿਹੜਾ ਸਾਡੇ ਕੋਲ ਸਰਮਾਏਦਾਰ ਅੰਬਾਨੀ, ਅਡਾਨੀ, ਟਾਟੇ, ਬਿਰਲੇ, ਉਹਨਾਂ ਦੇ ਬਿਜ਼ਨਸ ਬਚਾਉਣ ਦੀ ਖਾਤਰ, ਕਿਉਂਕਿ ਜੇ ਇਹ ਉਹਨਾਂ ਦੀਆਂ ਸ਼ਰਤਾਂ ਨਹੀਂ ਮੰਨਦੇਗੇ ਤਾਂ ਉਹਨਾਂ ਦੀਆਂ ਉਧਰੋਂ ਜਿਹੜੇ ਕੰਮ ਵਿਦੇਸ਼ਾਂ ਦੇ ਵਿੱਚ ਅੰਬਾਨੀ ਅਡਾਨੀਆਂ ਨੇ ਚਲਾਏ ਆ, ਉਹ ਉਹਨਾਂ ਦੇ ਉੱਤੇ ਪਾਬੰਦੀ ਲਾਉਂਦੇ ਆ। ਸੋ ਦੋ ਚਾਰ ਬੰਦਿਆਂ ਨੂੰ, ਆਪਦੇ ਯਾਰਾਂ ਨੂੰ ਬਚਾਉਣ ਖਾਤਰ ਪੂਰੀ ਕਿਸਾਨੀ ਦੀ ਬਲੀ ਦੇਤੀ, ਡੇਅਰੀ ਫਾਰਮ ਦੀ ਬਲੀ ਦੇਤੀ। ਹੁਣ ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ ਜਾਂ ਆਮ ਲੋਕਾਂ ਵਾਸਤੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਰਾਹ ਅ, ਸੰਘਰਸ਼ਾਂ ਦਾ ਰਾਹ ਬਣੂਗਾ। ਤੇ ਇੱਕ ਜਿਹੜੀ ਸਭ ਤੋਂ ਵੱਡੀ ਗੱਲ ਹੈ, ਜਿਹੜੇ ਆਪਦੇ ਆਪ ਨੂੰ ਇਹ ਅ, ਹਿੰਦੂ ਹਿਰਦੇ ਸਮਰਾਟ ਕਹਿੰਦੇ ਆ, ਅ, ਮੋਦੀ ਸਾਹਿਬ ਤੇ ਅਮਿਤ ਸ਼ਾਹ ਖਾਸ ਕਰਕੇ, ਜਿਹੜੇ ਪਹਿਲਾਂ ਇਹਨੇ ਰੌਲਾ ਪਾਇਆ ਸੀ ਵੀ ਉੱਥੇ ਤਾਂ ਮਾਸ ਵਾਲਾ ਦੁੱਧ ਆ, ਉੱਥੇ ਦੇ ਦੁੱਧ ਪੀ ਕੇ ਸਾਡਾ ਧਰਮ ਭ੍ਰਿਸ਼ਟ ਹੋ ਜਾਊਗਾ। ਹੁਣ ਸਾਡੇ ਹਿੰਦੂ ਭਰਾਵਾਂ ਨੂੰ ਸਵਾਲ ਕਰਨਾ ਚਾਹੀਦਾ ਵਾ, ਹਿੰਦੂ ਭਰਾ ਇਹਨਾਂ ਨੂੰ ਪੁੱਛਣ ਵੀ ਹੁਣ ਉਹ ਦੁੱਧ ਦੇ ਵਿੱਚ ਕੀ ਗੱਲ ਮਾਸ ਵਾਲੇ ਜਿਹੜੇ ਤੱਤ ਆ ਉਹ ਖਤਮ ਹੋ ਗਏ ਆ? ਕਿ ਹੁਣ ਉਹ ਉਸ ਮਾਂ ਉਹ ਦੁੱਧ ਪੀਣ ਨਾਲ ਜਾਂ ਉੱਥੋਂ ਦੇ ਪ੍ਰੋਡਕਟ ਖਾਣ ਨਾਲ ਕੀ ਧਰਮ ਭ੍ਰਿਸ਼ਟ ਨਹੀਂ ਹੋਊਗਾ? ਸੋ ਜਿਹੜੀ ਅਸੀਂ ਗੱਲ ਗੱਲ ਲਗਾਤਾਰ ਕਹਿ ਰਹੇ ਆ, ਇਹ ਕੋਈ ਹਿੰਦੂ ਨਹੀਂ, ਇਹਨਾਂ ਨੂੰ ਕੋਈ ਹਿੰਦੂਆਂ ਦਾ ਖਿਆਲ ਨਹੀਂ, ਕੋਈ ਇਹ ਧਰਮ ਨਹੀਂ, ਇਹ ਸਿਰਫ ਬਿਜ਼ਨਸਮੈਨ ਬੰਦੇ ਆ, ਵਪਾਰੀ ਬੰਦੇ ਆ।
ਇਨ ਇਹ ਕਿਸੇ ਦੇ ਸਕੇ ਨਹੀਂ, ਇਹ ਦੋ ਚਾਰ ਬੰਦਿਆਂ ਨੂੰ ਪਾਲ ਪਲੋਸ ਰਹੇ ਆ, ਅਮੀਰਾਂ ਨੂੰ, ਇਹ ਉਹਨਾਂ ਦੇ ਆ। ਸੋ ਸਾਨੂੰ ਸਾਰਿਆਂ ਨੂੰ ਧਰਮਾਂ ਜਾਤਾਂ ਤੋਂ ਉੱਤੇ ਉੱਠ ਕੇ ਇਕੱਠੇ ਹੋ ਕੇ ਇਹਨਾਂ ਦੇ ਖਿਲਾਫ ਖੜੇ ਹੋਣਾ ਚਾਹੀਦਾ ਤੇ ਆਪਦੀ ਖੇਤੀ ਨੂੰ ਬਚਾਉਣ ਵਾਸਤੇ, ਡੇਅਰੀ ਫਾਰਮ ਨੂੰ ਬਚਾਉਣ ਤੇ ਸਾਡੇ ਵਪਾਰ ਨੂੰ ਬਚਾਉਣ ਵਾਸਤੇ, ਜਿਹਦੇ ਵਿੱਚ ਵੱਡੀ ਗਿਣਤੀ ਵਿੱਚ ਸਾਡੇ ਹਿੰਦੂ ਭਾਈਚਾਰਾ ਵਾ, ਉਹਨੂੰ ਬਚਾਉਣ ਵਾਸਤੇ ਸਾਨੂੰ ਅੱਗੇ ਆਉਣਾ ਚਾਹੀਦਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।